ਲਓ ਜੀ ਬਾਈ ਜੀ, Longowal Bakra Mandi ਤੇ ਖੜਿਆ ਤੇ ਬਾਈ ਜੀ ਆਇਆ ਹੋਇਆ ਹੈਗਾ, ਗੱਲਬਾਤ ਕਰ ਦਾਂਗੇ। ਬੱਕਰੀਆਂ ਲੈ ਕੇ, ਖਾਸੀਆਂ ਬੱਕਰੀਆਂ ਨੇ, ਵਧੀਆ ਤੇ ਟੌਪ ਕੁਆਲਿਟੀ ਦੀਆਂ ਬੱਕਰੀਆਂ ਨੇ। ਗੱਲਬਾਤ ਕਰਦੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਆ ਜੀ ਬਾਈ ਜੀ।
ਕਿੱਥੋਂ ਆਏ ਹੋ?
ਵਿਦੇਸ਼ਾਂ ਤੋਂ ਆਇਆ ਬਾਈ ਜੀ।
ਵਿਦੇਸ਼ਾਂ ਤੋਂ। ਲੈ ਵੀ ਵਿਦੇਸ਼ਾਂ ਤੋਂ ਆਏ ਨੇ ਬਾਈ, ਸੇ ਸ਼ੇਰਪੁਰ ਲੱਗ ਗਏ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ?
ਪੰਜ ਬੱਕਰੀਆਂ ਲੈ ਕੇ ਆਇਆ ਬਾਈ।
ਪੰਜ ਬੱਕਰੀਆਂ ਨੇ। ਬਾਕੀ ਇਹ ਇਹਨਾਂ ਦੇ ਬੱਚੇ ਨੇ ਇੱਕ ਅੱਡੋ ਅੱਡੀ ਬੱਚੇ ਨੇ।
ਬਾਕੀ ਬੱਚੇ ਆ ਜੀ ਨਾ, ਡੋਡੇ ਬੱਚੇ ਨੇ ਬਾਈ। ਹਾਂਜੀ
ਲੈ ਵੀ ਇਹਦੀ ਗੱਲਬਾਤ ਕਰਦੇ ਆ ਪਹਿਲਾਂ ਬਾਈ, ਪਰਾਂ ਕਰਦੇ ਬਾਈ ਮਾੜਾ ਇਹਨੂੰ ਨਾ ਦਿਖਾ ਬਾਈ ਬੱਕਰੀ ਨਾ।
ਹਾਂਜੀ।
ਆਹ ਦੇਖ ਸਕਦੇ ਬਈ, ਜੈਡ ਬਲੈਕ ਬੱਕਰੀ ਹੈਗੀ।
ਆ ਦੇਖੋ ਬਾਈ ਜੀ ਬੱਕਰੀ।
ਲੈਂਥ ਬਹੁਤ ਆ ਬੱਕਰੀ ਦੀ ਹਨਾ, ਲੈਂਥ ਬਹੁਤ ਆ ਬਈ।
ਹਾਂਜੀ ਬਾਈ ਜੀ, ਦੇਖੋ।
ਹਾਈਟ ਤਾਂ ਹੋਊਗੀ ਸੈਂਤੀ ਇੰਚ, ਸਾਢੇ ਸੱਤੀ ਸੈਂਤੀ ਇੰਚ।
ਹਾਂਜੀ ਹਾਂਜੀ ਬਾਈ ਜੀ।
ਹੋਰ ਬਾਈ ਕੋਈ ਇਹਦਾ ਦੰਦ ਦੁੰਦ ਕਿਵੇਂ ਆ?
ਦੰਦ ਅੱਠ ਦੰਦ ਹੋਊ ਵੀਰੇ।
ਲੈ ਵੀ ਅੱਠ ਦੰਦ ਆ। ਕੀ ਕਿਵੇਂ ਸੂਏ ਹੈਗੀ?
ਦੂਜੇ ਸੂਏ।
ਦੂਜੇ ਸੂਏ ਸੂ ਹੈਗੀ ਆ ਬਾਈ। ਪਿੱਛੇ ਬੱਚੇ ਹੈਗੇ ਨੇ?
ਨਹੀਂ ਬਾਈ, ਤੀਜੇ ਸੂਏ ਹੁਣ ਸੂਣਾ ਬੱਕਰੀ ਨੇ ਜੀ।
ਤੀਜੇ ਸੂਏ ਸੂਣਾ ਬਈ।
ਹਾਂਜੀ।
ਕਿੰਨੇ ਟਾਈਮ ਦੀ ਗੱਭਣ ਹੈਗੀ?
ਚਾਰ ਮਹੀਨੇ ਦੇ ਗੱਭਣਾ ਬਾਈ।
ਲੈ ਵੀ ਚਾਰ ਮਹੀਨੇ ਦੀ ਗੱਭਣ ਹੈਗੀ। ਸਮਾਰ ਕੇ ਦਿਖਾ ਦੇ ਬੱਕਰੀ। ਕੀ ਮੰਗਿਆ ਬਈ ਇਹਦਾ?
ਇਹਦਾ ਤੀਹ ਹਜ਼ਾਰ ਰੁਪਏ ਮੁੱਲ ਮੰਗਿਆ ਬਾਈ।
ਲੈ ਵੀ ਤੀਹ ਹਜ਼ਾਰ ਰੁਪਇਆ ਮੰਗਿਆ ਸਿਰਫ ਇਹਦਾ ਬੱਕਰੀ ਦਾ ਨਾ। ਦੇਖ ਸਕਦੇ ਹੋਗੇ, ਨੱਕ ਨਕੌੜਾ ਸਮਾਰ ਕੇ ਦਿਖਾ ਦੇ ਬੱਬੂ।
ਲੈ ਬਾਈ ਦੇਖੋ ਜੀ,
ਤੇ ਬਾਕੀ ਬਾਈ ਮੌਕੇ ਤੇ ਮਾਨਤਾਨ ਹੋ ਜੂ ਥੋੜਾ ਮੋਟਾ, ਤੇ ਥੋੜਾ ਮਾਨਤਾਨ ਹੋ ਜੂ ਬਾਈ ਨਾ ਘਰ ਦੇ ਸਾਈਡ ਤੇ ਬਾਈ।
ਹੋ ਜਾਊਗਾ ਬਾਈ ਜੀ।
ਲੈ ਵੀ ਇੱਕ ਆ ਆ ਗਈ।
ਇੱਕ ਆ ਨਾਗਰੀ ਬੱਕਰੀ ਆ ਵੀਰੇ।
ਦੱਸ ਬਾਈ।
ਇਹ ਵੀਰੇ ਸੂਈ ਹੋਈ ਆ ਮਹੀਨੇ ਦੀ, ਇੱਕ ਬੱਚਾ ਇਹਦੇ ਮਗਰ, ਬੱਕਰਾ ਬਾਈ ਇੱਕ।
ਸੂਈ ਹੋਈ ਆ ਮਹੀਨੇ ਦੀ, ਇੱਕ ਬੱਚਾ। ਕੀ ਆ ਬਾਈ ਮਗਰ ਦੇ? ਲੈ ਵੀ ਸੂਈ ਹੋਈ ਆ ਮਹੀਨੇ ਕੁ ਦੀ। ਤੇ ਆ ਪਿੱਛੇ ਬੱਕਰਾ ਬਾਈ ਕਾਲੇ ਰੰਗ ਦਾ।
ਹਾਂਜੀ ਬਾਈ। ਹਾਂਜੀ ਹਾਂਜੀ।
ਤੇ ਕਿਵੇਂ ਸੂਈ ਹੈਗੀ ਇਹ?
ਇਹ ਤੀਜੇ ਸੂਏ ਆ ਬਾਕੀ।
ਤੀਜੇ ਸੂਏ। ਲੈ ਵੀ ਤੀਜੇ ਸੂਏ ਹੈਗੀ। ਦੇਖ ਦੁੱਧ ਕਿੰਨਾ ਕਾ ਬਾਈ?
ਦੁੱਧ ਬਾਈ ਚੋਇਆ ਨਹੀਂ ਕਦੇ, ਬੱਚੇ ਬੱਚੇ ਚੁੰਗੀ ਜਾਂਦੇ ਆ।
ਬਸ ਬੱਚੇ ਵਾਸਤੇ ਆ ਨਾ।
ਹਾਂਜੀ
ਹਾਈਟ ਹੋਊਗੀ ਬਾਈ ਸਾਢੇ ਸੱਤੀ ਸੈਂਤੀ ਇਹਦੀ ਹਾਈਟ ਆ।
ਹਾਂਜੀ ਬਾਈ, ਇੱਕ ਸਾਈਡ ਦੀਆਂ ਬੱਕਰੀਆਂ ਨੇ ਸਾਰੀਆਂ।
ਹਾਂ, ਇੱਕ ਹਾਈਟ ਦੀ ਬੱਕਰੀਆਂ ਨੇ। ਕੀ ਮੰਗਿਆ ਇਹਦਾ ਬਾਈ?
ਇਹਦਾ ਵੀ ਤੀਹ ਹਜ਼ਾਰ ਬਾਈ।
ਲੈ ਵੀ ਇਹਦਾ ਵੀ ਤੀਹ ਹਜ਼ਾਰ ਰੁਪਏ ਮੰਗਿਆ। ਉਧਰ ਨੂੰ ਬਿਨਾਂ ਉਹ ਕਰਦੇ ਮੂੰਹ ਕਰੀ ਮਾੜਾ ਜਿਹਾ ਬੱਕਰੀ ਦਾ। ਲੈ ਵੀ ਦੇਖ ਸਕਦੇ।
ਲਓ ਜੀ ਬਾਈ ਜੀ।
ਇਹ ਰੰਗ ਕਿਹੜਾ ਆ ਗਿਆ ਬਾਈ?
ਇਹ ਨਾਗਰਾ ਹੋ ਗਿਆ ਬਾਈ ਜੀ।
ਨਾਗਰਾ। ਲੈ ਵੀ ਨਾਗਰਾ ਰੰਗ ਆ ਗਿਆ ਨਾ। ਤੀਹ ਹਜ਼ਾਰ ਰੁਪਏ ਮੰਗਿਆ ਬਾਈ, ਬਾਕੀ ਮਾਨਤਾਨ ਕਰ ਲੈਣਗੇ ਬਾਈ। ਕਰ ਦੋ ਸਾਈਡ ਤੇ ਬਾਈ। ਆਹ ਸ਼ੇਰੀ ਬੱਕਰੀ ਆ ਗਈ ਬਾਈ।
ਆਹ ਸ਼ੇਰੀ। ਹਾਂਜੀ ਬਾਈ ਜੀ।
ਦੱਸ ਵੀ ਇਹਦੇ ਬਾਰੇ।
ਇਹ ਸ਼ੇਰੀ ਬੱਕਰੀ ਆ ਬਾਈ।
ਹਾਂਜੀ,
ਸਾਢੇ ਤਿੰਨ ਮਹੀਨੇ ਦੀ ਗੱਭਣਾ ਜੀ।
ਸਾਢੇ ਤਿੰਨ ਮਹੀਨੇ ਦੀ ਗੱਭਣ ਹੈਗੀ। ਦੰਦ ਕਿਵੇਂ ਹੈਗੀ?
ਦੰਦ ਅੱਠ ਦੰਦ ਹੋਊ ਵੀਰੇ ਇਹ।
ਲੈ ਵੀ ਅੱਠ ਦੰਦ ਆ ਗਈ, ਸਾਢੇ ਤਿੰਨ ਮਹੀਨੇ ਦੀ ਗੱਭਣ ਆ ਗਈ। ਦੇਖ ਸਕਦੇ ਹੋਗੇ। ਗਰੰਟੀ ਦੀ ਗੱਭਣ ਆ ਬਾਈ।
ਹਾਂ ਬਾਈ, ਗਾਰੰਟੀ ਦੇ ਲਿਖ ਕੇ ਦੇਵਾਂਗੇ ਵੀਰੇ।
ਕੀ ਮੰਗਿਆ ਇਹਦਾ ਬਾਈ?
ਇਹਦਾ ਬਾਈ ਪੱਚੀ ਹਜ਼ਾਰ।
ਲੈ ਵੀ ਇਹਦਾ ਪੱਚੀ ਹਜ਼ਾਰ ਰੁਪਇਆ ਮੰਗਿਆ ਨਾ। ਕੰਨ ਕੁੰਨ ਦੇਖ ਸਕਦੇ ਵੀ ਪੂਰੇ ਵਧੀਆ ਨੇ।
ਸਾਰੀ ਓਕੇ ਹੋਊ ਬਾਈ ਕੁਆਲਿਟੀ ਆਪਣੀ।
ਹਾਂ, ਸਿੰਘ ਸੁੰਗ ਦੇ ਵਿੱਚ ਚੱਪੇ ਸਿੰਘ ਨੇ, ਪੂਰਾ ਨੱਕ ਤੇ ਅੱਖਾਂ ਤੇ ਕਿਵੇਂ ਚਿੱਟੀ ਅੱਖਾਂ ਦੇ?
ਚਿੱਟੀ ਅੱਖਾਂ ਬਾਈ।
ਇਹ ਵੀ ਚਿੱਟੀ ਅੱਖਾਂ ਦੇ ਵਿੱਚ ਆ। ਇਹਦਾ ਪੱਚੀ ਹਜ਼ਾਰ ਰੁਪਈਆ। ਘਰ ਦੇ ਬਈ ਸਾਈਡ ਤੇ ਨਾ।
ਹਾਂਜੀ ਬਾਈ।
ਲੈ ਵੀ ਕਾ ਆ ਗਈ ਨਾਗਰੀ ਹੋਰ ਆ ਗਿਆ, ਲੋਹੀ ਨਾਗਰੀ ਵੀ ਆ ਗਈ ਬਾਈ।
ਆਹ ਲੋਹੀ ਆ ਬਾਈ, ਇਹ ਲੋਹੀ ਆ ਬਾਈ। ਇਹ ਪੱਠਾ ਬਾਈ, ਦੂਜੇ ਸੂਏ ਸੂਈ ਹੋਈ ਆ ਤੇ ਦੰਦ ਛੇ ਦੰਦ ਆ ਬਾਈ।
ਅੱਛਾ ਠੀਕ ਆ। ਦੰਦ ਇਹ ਵੀ ਛੇ ਦੰਦ ਆ, ਦੂਜੇ ਸੂਏ ਸੂਈ ਹੋਈ ਹੈਗੀ। ਬੱਚੇ ਕਿੰਨੇ ਮੰਗਦੇ?
ਬੱਚੇ ਨਹੀਂ ਹੈਗੇ ਬਾਈ ਇਹਦੇ।
ਬੱਚੇ ਹੈ ਨਹੀਂਗੇ, ਦੁੱਧ ਦਿੰਦੀ ਹੈਗੀ।
ਹਾਂ, ਵੀਹ ਦਿਨਾਂ ਦੀ ਗੱਭਣ ਆ ਜੀ ਦੁਬਾਰੇ।
ਠੀਕ ਹੈ, ਕ੍ਰਾਸ ਆ ਜੀ।
ਹਾਂਜੀ।
ਲੈ ਵੀ ਕ੍ਰਾਸ ਆ ਬੱਕਰੀ ਨਾ। ਇਹਦੇ ਕਿੰਨੇ ਰੁਪਏ ਜੀ?
ਕੁਆਲਿਟੀ ਇਹਦੀ। ਇਹਦਾ ਪੱਚੀ ਹਜ਼ਾਰ ਬਾਈ।
ਲੈ ਵੀ ਇਹਦਾ ਵੀ ਪੱਚੀ ਹਜ਼ਾਰ ਰੁਪਈਆ ਨਾ।
ਹਟ ਜਾ ਪੁੱਤ,
ਘਰ ਦੇ ਬਈ ਸਾਈਡ ਤੇ। ਹਾਈਟ ਹੋਊਗੀ ਸਾਢੇ ਸੱਤੀ ਇੰਚ ਹਾਈਟ ਹੈਗੀ। ਘਰ ਦੇ ਸਾਈਡ ਤੇ ਬਈ।
ਚੱਲ ਪੁੱਤ ਓਏ। ਇੱਕ ਆ ਬੱਕਰੀ ਆ
ਲੈ ਵੀ ਕਾ ਆ ਗਈ ਬੱਕਰੀ। ਉਧਰ ਮੂੰਹ ਕਰਿਓ ਬਈ ਬੱਕਰੀ ਦਾ।
ਲੈ ਬਾਈ।
ਦੱਸ ਵੀ ਬੱਕਰੀ ਬਾਰੇ।
ਇਹ ਬੱਕਰੀ ਵੀਰੇ ਸੂਈ ਹੋਈ ਨੂੰ ਵੀਹ ਕੁ ਦਿਨ ਹੋ ਗਏ।
ਹੂੰ, ਵੀਹ ਕੁ ਦਿਨ ਹੋ ਗਏ।
ਦੋ ਬੱਚੇ ਆ ਇਹਦੇ ਮਗਰ, ਚੌਥੇ ਸੂਏ ਬੱਚੇ ਹੋਏ ਆ।
ਦੋ ਬੱਚੇ ਕੀ ਕੀ ਨੇ? ਕੀ ਕੀ ਨੇ?
ਦੋਨੇ ਬੱਕਰੀ ਨੇ ਬਾਈ।
ਲੈ ਵੀ ਦੋਨੇ ਬੱਕਰੇ ਨੇ ਬਾਈ, ਦੇਖ ਦੋ ਬੱਚੇ ਨੇ ਮਗਰ ਦੇ, ਕੰਨ ਕੁੰਨ ਦੇਖ ਸਕਦੇ ਹੋ। ਕਿੰਨੇ ਸੂਏ ਹੈਗੀ?
ਕੰਨ ਕੁੰਨ ਓਕੇ ਬਾਈ। ਇਹ ਚੌਥੇ ਸੂਏ ਆ ਬਾਈ।
ਠੀਕ ਆ, ਅੱਠ ਦੰਦ ਬੱਕਰੀ ਆ ਬਾਈ, ਦੇਖ ਸਕਦੇ।
ਹੂੰ।
ਇਹਦੇ ਕਿੰਨੇ ਰੁਪਈਏ?
ਇਹਦਾ ਬਾਈ ਮੰਗਦੇ ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ ਰੁਪਏ ਮੰਗਦੇ ਨੇ ਬਾਈ ਹਨਾ।
ਹਾਂਜੀ।
ਘਰ ਦੇ ਵਿੱਚ ਸਾਈਡ ਦੇ ਬੱਚੇ ਕਿਹੜੇ ਕਿਹੜੇ ਨੇ ਮਗਰ ਬਾਈ?
ਬੱਚਾ ਬਾਈ ਕਾਹਦੀ ਦੇ ਮਗਰ ਸ਼ੇਰਾ, ਇੱਕ ਲਾਲ ਬੱਚਾ।
ਸ਼ੇਰਾ। ਲੈ ਵੀ ਕਾ ਸ਼ੇਰਾ, ਇੱਕ ਲਾਲਾ ਬੱਚਾ, ਇਹ ਦੋ ਬੱਚੇ ਨੇ ਬਾਈ, ਇੱਕ ਪੱਠਾ ਇੱਕ ਬੱਕਰਾ ਹਨਾ।
ਹਾਂਜੀ ਹਾਂਜੀ
ਘਰ ਦੇ ਵਿੱਚ ਸਾਈਡ ਤੇ।
ਹਾਂਜੀ।
ਲੈ ਵੀ ਹੋਰ ਦਿਖਾ ਦੇ ਬਾਈ,
ਹੋਰ ਬਾਈ ਆ ਬੱਚਾ ਇੱਕ ਬਹੁਤ ਕੰਮ ਦਾ ਲੈ ਕੇ ਆਏ ਆਪਾਂ।
ਦਿਖਾਇਓ। ਲੈ ਬਾਈ ਕਹਿੰਦਾ ਕੰਮ ਦਾ ਬੱਚਾ ਪੂਰਾ। ਸ਼ੋ ਜੋ ਬਾਈ ਸਾਈਡ।
ਇਹਨਾਂ ਦੇ ਬੱਚਾ ਆਪਣੇ ਆਪਣੇ ਘਰ ਦੀਆਂ ਬੱਕਰੀਆਂ ਦਾ।
ਕਿੰਨੇ ਮਹੀਨੇ ਦਾ ਹੋ ਗਿਆ ਬਾਈ ਇਹ?
ਇਹ ਬਾਈ ਚਾਰ ਮਹੀਨੇ ਦਾ ਬੱਚਾ।
ਲੈ ਵੀ ਚਾਰ ਮਹੀਨੇ ਦਾ ਬੱਚਾ ਨਾ, ਬਰੀਡਰ ਬੱਚਾ ਹੈਗਾ ਇਹ, ਬਰੀਡਰ ਬੱਚਾ ਬਈ ਦੇਖ ਸਕਦੇ ਹੋ, ਖੀਰਾ ਬੱਚਾ, ਕੁਆਲਿਟੀ ਕੁਆਲਿਟੀ ਦੇਖ ਸਕਦੇ ਹੋ, ਕੰਨ ਦੇਖ ਸਕਦੇ ਹੋਗੇ।
ਹਾਂਜੀ। ਖੀਰਾ ਬੱਚਾ ਜੀ ਇਹ, ਕੰਨ ਕੁੰਨ ਵਧੀਆ
ਕੀ ਮੰਗਿਆ ਬਈ ਇਹਦਾ?
ਹੈਂ। ਇਹਦਾ ਬਾਈ ਗਿਆਰਾਂ ਹਜ਼ਾਰ ਰੁਪਏ ਮੰਗਦੇ।
ਇਹ ਵੀ ਗਿਆਰਾਂ ਹਜ਼ਾਰ ਰੁਪਏ ਮੰਗਿਆ ਜੇ ਕਿਸੇ ਨੇ ਬਰੀਡਰ ਰੱਖਣਾ ਹੋਵੇ ਫਾਰਮ ਦੇ ਵਿੱਚ ਹਨਾ। ਨੱਕ ਨਕੌੜੇ ਦਾ ਪੂਰਾ ਵਧੀਆ ਬਾਈ।
ਹੂੰ।
ਹੋਰ ਬਾਈ?
ਹੋਰ ਕਿਹੜਾ ਬੱਚਾ ਦਿਖਾਉਣਾ ਆਪਣਾ? ਇੱਕ ਬੱਚਾ ਆਦੀ ਬਾਈ ਨਾਗਰਾ, ਇਹ ਬੱਚਾ ਵੀ ਖੀਰੇ ਆ ਬਾਈ।
ਲੈ ਵੀ ਇੱਕ ਬੱਚਾ ਤੇ ਇਹ ਕਿੰਨੇ ਮਹੀਨੇ ਦਾ ਹੋ ਗਿਆ?
ਇਹ ਛੇ ਮਹੀਨੇ ਦਾ ਬੱਚਾ ਬਾਈ।
ਲੈ ਵੀ ਛੇ ਮਹੀਨੇ ਦਾ ਬੱਚਾ ਹੋ ਗਿਆ ਬਾਈ, ਦੇਖ ਸਕਦੇ ਹੋ ਨਾਗਰਾ ਬੱਚਾ ਹੈਗਾ, ਕੁਆਲਿਟੀ ਤੁਹਾਡੇ ਸਾਹਮਣੇ ਹੈ ਬਾਈ ਹਨਾ।
ਇਹਦਾ ਬਾਈ ਬਾਰਾਂ ਹਜ਼ਾਰ ਰੁਪਏ ਮੁੱਲ ਮੰਗਦੇ।
ਲੈ ਵੀ ਇਹਦਾ ਬਾਰਾਂ ਹਜ਼ਾਰ ਰੁਪਈਆ। ਠੀਕ ਹੈ ਬਾਈ, ਨੰਬਰ ਬੋਲ ਦਿਓ ਚਲੋ ਜੀ।
ਨੰਬਰ ਵੀਰੇ ਅਠੱਤਰ ਇੱਕ ਪੰਤਾਲੀ ਅਠਾਈ ਜ਼ੀਰੋ ਜ਼ੀਰੋ ਚਾਰ, ਅਠੱਤਰ ਇੱਕ ਪੰਤਾਲੀ ਅਠਾਈ ਜ਼ੀਰੋ ਜ਼ੀਰੋ ਚਾਰ।
ਹਾਂਜੀ, ਦੁਬਾਰਾ ਫਿਰ ਬੋਲ ਦਿਓ। ਹੂੰ। ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਵਿੱਚੋਂ ਕੋਈ ਵੀ ਬੱਕਰੀ ਜਾਂ ਫਿਰ ਇਹ ਬੱਚੇ ਖਰੀਦਣੇ ਹੋਣਗੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਵੀਰ ਦੇ ਨਾਲ। ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ, ਧੰਨਵਾਦ ਜੀ।
ਓਕੇ ਬਾਈ, ਸਤਿ ਸ੍ਰੀ ਅਕਾਲ ਜੀ ਬਾਈ ਜੀ।
ਤੇ ਬਾਈ ਚੱਲਦੀ ਵੀਡੀਓ ਸ਼ੇਅਰ ਲਾਈਕ ਤੇ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਲੌਂਗੋਵਾਲ Bakra Mandi ਹੁੰਦੀ ਹੈਗੀ ਤਿੰਨ ਤੇਰਾਂ ਤੇ ਛੱਬੀ ਤਰੀਕ ਨੂੰ, ਪਹੁੰਚਿਆ ਜ਼ਰੂਰ ਕਰੋ। ਧੰਨਵਾਦ।
ਓਕੇ ਜੀ।